ਪੰਜਾਬ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਦੇਖਣ ਦੇ ਵਿੱਚ ਆ ਰਿਹਾ ਹੈ ਕਿ ਸਾਰੀਆਂ ਪਾਰਟੀਆਂ ਆਪੋ ਆਪਣੇ ਜਿਹੜੀਆਂ ਇਲਾਕਿਆਂ ਦੇ ਵਿੱਚ, ਆਪੋ ਆਪਣੇ ਖੇਤਰਾਂ ਦੇ ਵਿੱਚ ਆਪਣੇ ਆਗੂਆਂ ਨੂੰ ਇਹ ਹੁਕਮ ਜਾਰੀ ਕਰ ਰਹੇ ਨੇ ਕਿ ਉਹਦੇ ਲੋਕਾਂ ਦੇ ਵਿੱਚ ਜਾਓ, ਪੁੱਛੋ ਕਿ ਮੌਜੂਦਾ ਸਰਕਾਰ ਤੋਂ ਕਿਸ ਤਰੀਕੇ ਦੀਆਂ ਜਿਹੜੀਆਂ ਮੁਸ਼ਕਲਾਂ ਅਜੇ ਤੱਕ ਸੋਲਵ ਜਿਹੜੀਆਂ ਉਹ ਨਹੀਂ ਕੀਤੀਆਂ ਗਈਆਂ, ਕਿਉਂਕਿ ਇਲਾਕਿਆਂ ਦੇ ਦੌਰੇ ਆਮ ਆਦਮੀ ਪਾਰਟੀ ਦੇ ਮੌਜੂਦਾ ਜਿਹੜੇ ਵਿਧਾਇਕ ਉਹ ਵੀ ਕਰ ਰਹੇ ਨੇ ਔਰ ਕਿਤੋਂ ਕਿਤੋਂ ਜਿਹੜੀਆਂ ਖਬਰਾਂ ਇਹ ਵੀ ਆ ਰਹੀਆਂ ਕਿ ਉਹਨਾਂ ਦਾ ਥੋੜ੍ਹਾ ਬਹੁਤਾ ਜਿਹੜਾ ਪੰਜਾਬ ਦੇ ਇਲਾਕਿਆਂ ਦੇ ਪੇਂਡੂ ਖੇਤਰਾਂ 'ਚ ਵਿਰੋਧ ਹੋ ਰਿਹਾ, ਕਿਉਂਕਿ ਜੋ ਵਾਅਦੇ ਉਹਨਾਂ ਨੇ ਕੀਤੇ ਸਨ ਉਹਨਾਂ ਨੂੰ ਪੁਗਾਉਣ ਦੇ ਵਿੱਚ ਥੋੜ੍ਹੇ ਬਹੁਤੇ ਨਾਕਾਮ ਵੀ ਰਹੇ ਹੈ। ਕੁਝ ਆਗੂਆਂ ਦੀਆਂ ਵੀ ਸ਼ਿਕਾਇਤਾਂ ਨੇ ਕਿ ਉਹਨਾਂ ਨੇ ਜਦੋਂ ਵੀ ਆਪਣੇ ਸੀਨੀਅਰ ਜਾਂ ਐਮ ਐਲ ਏਜ਼ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਔਰ ਆਪਣੇ ਇਲਾਕੇ ਦੀਆਂ ਸਮੱਸਿਆਵਾਂ ਦੱਸੀਆਂ, ਸੁਣ ਜ਼ਰੂਰ ਲਈਆਂ ਗਈਆਂ ਪਰ ਉਹਨਾਂ ਨੂੰ ਅਣਗੌਲਿਆ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਪਿਛਲੇ ਦਿਨੀਂ ਇੱਕ ਕਾਫੀ ਵੈਰੋਕੇ ਪਿੰਡ ਦੇ ਵਿੱਚ ਵਿਰੋਧ ਵੀ ਦੇਖਣ ਨੂੰ ਮਿਲਿਆ, ਜਦੋਂ ਐਮ ਐਲ ਏ ਸਾਹਿਬ ਉੱਥੇ ਦੌਰਾ ਕਰ ਰਹੇ ਸਨ ਚੋਣ ਪ੍ਰਚਾਰ ਨੂੰ ਲੈ ਕੇ, ਜਿਹੜੀਆਂ ਹੁਣ ਵੋਟਾਂ ਪੈਣ ਜਾ ਰਹੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ। ਉੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਤਾਇਨਾਤ ਕੀਤੀ ਗਈ ਵਿਰੋਧ ਨੂੰ ਵੇਖਦਿਆਂ ਹੋਇਆਂ, ਤੇ ਪੁਲਿਸ ਵੱਲੋਂ ਉੱਥੇ ਹਲਕਾ ਜਿਹਾ ਜਿਹੜਾ ਲਾਠੀ ਚਾਰਜ ਵੀ ਲੋਕਾਂ ਦੇ ਉੱਪਰ ਕਰਨਾ ਪਿਆ। ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਜਿਹੜੀਆਂ ਦੂਸਰੀਆਂ ਵਿਰੋਧੀ ਪਾਰਟੀਆਂ ਉਹਨਾਂ ਵੱਲੋਂ ਵੀ ਲੋਕਾਂ ਦੀ ਨਬਜ਼ ਜਿਹੜੀ ਹੈ ਉਹ ਟੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉਹਦੇ ਵਿੱਚ ਦੇਖਣ ਦੇ ਵਿੱਚ ਇਹ ਆ ਰਿਹਾ ਕਿ Akali Dal ਬਾਦਲ ਨੂੰ ਜਿਹੜਾ ਇਸ ਵਕਤ ਇਹਨਾਂ ਚੋਣਾਂ ਦੇ ਵਿੱਚ ਜਾਂ ਅਗਲੀਆਂ ਜਿਹੜੀਆਂ ਆਗਾਮੀ ਵਿਧਾਨ ਸਭਾ ਦੀਆਂ ਚੋਣਾਂ ਆਉਣੀਆਂ ਉਹਦੇ ਚਲਦਿਆਂ ਅੱਛਾ ਜਿਹੜਾ ਰਿਸਪੌਂਸ ਹੈ ਪਿੰਡਾਂ ਤੋਂ ਮਿਲ ਰਿਹਾ ਹੈ। ਪਾਰਟੀ ਦੇ ਰੁੱਸੇ ਹੋਏ ਆਗੂ ਪਾਰਟੀ ਦੇ ਵਿੱਚ ਘਰ ਵਾਪਸੀ ਕਰ ਰਹੇ ਹੈ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਹੀ। ਬੇਸ਼ੱਕ ਪਾਰਟੀ ਦੇ ਵਿੱਚ ਉਸ ਵੇਲੇ ਇਹ ਗੱਲ ਕਹੀ ਜਾ ਰਹੀ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਕਾਫੀ ਜ਼ਿਆਦਾ ਪਾਰਟੀ ਜਿਹੜੀ ਹੈ ਉਹ ਮੁਸ਼ਕਲਾਂ ਦੇ ਵਿੱਚ ਘਿਰੀ ਹੋਈ ਹੈ। ਕਹਿ ਸਕਦੇ ਆ ਕਿ ਪਾਰਟੀ ਟੁੱਟੀ ਵੀ ਸੀ ਤੇ ਨਵੀਂ ਪਾਰਟੀ ਦਾ ਵੀ ਪੰਜਾਬ ਦੇ ਵਿੱਚ ਆਗਮਨ ਹੋਇਆ, ਜਿਸ ਦਾ ਨਾਮ ਰੱਖਿਆ ਗਿਆ ਪੁਨਰ ਸੁਰਜੀਤ Akali Dal, ਜਿਹਦੇ ਹੈੱਡ ਨੇ ਇਸ ਵਕਤ ਗਿਆਨੀ ਹਰਪ੍ਰੀਤ ਸਿੰਘ। ਉਹਨਾਂ ਵੱਲੋਂ ਅਜੇ ਤੱਕ ਬੇਸ਼ੱਕ ਰਣਨੀਤੀਆਂ ਬਣਾਈਆਂ ਗਈਆਂ ਪਰ ਗਰਾਊਂਡ ਲੈਵਲ ਤੇ ਅਜੇ ਤੱਕ ਬਹੁਤ ਸਾਰਾ ਕੰਮ ਕਰਨ ਵਾਲਾ ਤੇ ਟਾਈਮ ਬਹੁਤ ਘੱਟ ਬਚਿਆ, ਅਗਲੀਆਂ ਚੋਣਾਂ ਸਿਰ ਤੇ ਨੇ। ਇਸ ਵਾਰੀ ਜਿਵੇਂ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਚੋਣ ਨਿਸ਼ਾਨ ਚੋਣ ਕਮਿਸ਼ਨ ਵੱਲੋਂ ਨਹੀਂ ਮਿਲਿਆ, ਫਿਰ ਸਾਰੇ ਜਿਹੜੇ ਉਹਨਾਂ ਦੇ ਉਮੀਦਵਾਰ ਹੈ ਉਹ ਆਜ਼ਾਦ ਤੌਰ ਤੇ ਚੋਣਾਂ ਲੜ ਰਹੇ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ। Akali Dal ਬਾਦਲ ਨੂੰ ਉਸ ਵੇਲੇ ਭਰਵਾਂ ਹੁੰਗਾਰਾ ਮਿਲਿਆ ਜਦੋਂ ਹਲਕਾ ਮੌੜ ਤੋਂ ਪੁਰਾਣੇ ਟਕਸਾਲੀ ਆਗੂ ਨੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਹੀ ਘਰ ਵਾਪਸੀ ਕੀਤੀ ਹੈ। ਇਸ ਆਗੂ ਨੇ ਪਹਿਲਾਂ Akali Dal ਨੂੰ ਛੱਡ ਕੇ ਬੀਜੇਪੀ ਜੁਆਇਨ ਕੀਤੀ ਸੀ, ਪਰ ਕੁਝ ਸਮੇਂ ਬਾਅਦ ਹੀ ਇਸ ਨੇ ਫਿਰ Akali Dal ਬਾਦਲ ਦੀ ਸਰਪ੍ਰਸਤੀ ਦੇ ਵਿੱਚ Akali Dal ਨੂੰ ਜੁਆਇਨ ਕਰ ਲਿਆ। ਤਾਂ ਹਲਕਾ ਮੌੜ ਦੇ ਵਿੱਚ ਇਸ ਦੇ ਜੁਆਇਨ ਕਰਨ ਨਾਲ ਪਾਰਟੀ ਨੂੰ ਕਾਫੀ ਲਾਭ ਮਿਲੇਗਾ, ਇਹ ਕਹਿਣਾ ਹੈ ਸੁਖਬੀਰ ਸਿੰਘ ਬਾਦਲ ਦਾ, ਕਿਉਂਕਿ ਇਸ ਨੇਤਾ ਇਹ ਨੇਤਾ ਜਿਹੜਾ ਯੂਥ Akali Dal ਦਾ ਪਹਿਲਾਂ ਸਰਗਰਮ ਆਗੂ ਰਿਹਾ, ਜਿਨ੍ਹਾਂ ਦਾ ਨਾਮ ਹੈ ਮਨਦੀਪ ਸਿੰਘ ਘੜੈਲਾ, ਜੋ ਕਿ ਪਿਛਲੇ ਦਿਨੀ ਭਾਜਪਾ 'ਚ ਚਲੇ ਗਏ ਸਨ। ਹੁਣ ਉਹ ਉਹ ਆਪਣੇ ਨੌਜਵਾਨ ਸਾਥੀਆਂ ਸਮੇਤ ਸਾਬਕਾ ਕੈਬਨਿਟ ਮੰਤਰੀ ਜਨਮੇਜਾ ਸਿੰਘ ਸੇਖੋਂ ਦੀ ਅਗਵਾਈ ਦੇ ਵਿੱਚ ਦੁਬਾਰਾ Akali Dal ਜੁਆਇਨ ਕਰਕੇ ਉਹਨਾਂ ਨੇ ਘਰ ਵਾਪਸੀ ਕਰ ਲਈ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦੇ ਦੁਬਾਰਾ Akali Dal ਨੂੰ ਜੁਆਇਨ ਕਰਨ ਦੇ ਲਈ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਇਸ ਆਗੂ ਦੇ ਨਾਲ ਸਾਨੂੰ ਮੌੜ ਇਲਾਕੇ ਦੇ ਵਿੱਚ ਦੁਬਾਰਾ ਤੋਂ ਫਿਰ ਅੱਛਾ ਬਲ ਮਿਲੇਗਾ। ਉਹਨਾਂ ਨੇ ਕਿਹਾ, ਇੱਥੇ ਬੋਲਦੇ ਹੋਏ ਮਨਦੀਪ ਸਿੰਘ ਘੜੈਲਾ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਹੜ੍ਹਾਂ ਵਰਗੀ ਕੁਦਰਤੀ ਆਫਤ ਸਮੇਂ Akali Dal ਨੇ ਜਿਸ ਤਰੀਕੇ ਨਾਲ ਲੋੜਵੰਦ ਲੋਕਾਂ ਦੀ ਮਦਦ ਕੀਤੀ ਹੈ, ਉਹ ਸ਼ਲਾਘਾਯੋਗ ਹੈ। ਉਹਨਾਂ ਕਿਹਾ ਕਿ ਜਨਮੇਜਾ ਸਿੰਘ ਸੇਖੋਂ ਦੀ ਅਗਵਾਈ ਦੇ ਵਿੱਚ ਸਾਡੀ ਸਾਰੀ ਟੀਮ ਅਤੇ ਪੰਚਾਇਤੀ Akali Dal ਦੀ ਮਜ਼ਬੂਤੀ ਲਈ ਕੰਮ ਕਰਦੀ ਰਹੇਗੀ ਤੇ ਦੋ ਹਜ਼ਾਰ ਸਤਾਈ 'ਚ ਅਕਾਲੀ ਸਰਕਾਰ ਬਣਾਉਣ ਲਈ ਦਿਨ ਰਾਤ ਮਿਹਨਤ ਕਰਾਂਗੇ, ਤਾਂ ਜੋ ਹਲਕੇ ਦੇ ਵਿੱਚ ਵਿਕਾਸ ਕਾਰਜਾਂ ਦੀ ਪਹਿਲਾਂ ਦੀ ਤਰ੍ਹਾਂ ਜਿਹੜੀ ਝੜੀ ਉਹ ਲੱਗ ਸਕੇ। ਦੇਖਣ ਦੇ ਵਿੱਚ ਆ ਰਿਹਾ ਹੈ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ Akali Dal ਦੇ ਜਿੰਨੇ ਰੁੱਸੇ ਹੋਏ ਆਗੂ ਸੀ, ਉਹਨਾਂ ਚੋਂ ਕਾਫੀ ਜ਼ਿਆਦਾ ਆਗੂ ਦੁਬਾਰਾ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਔਰ ਆਉਣ ਵਾਲੀਆਂ ਜਿਹੜੀਆਂ ਚੋਣਾਂ ਉਹਨਾਂ ਦੇ ਵਿੱਚ ਜਿਸ ਤਰੀਕੇ ਨਾਲ ਪਿਛਲੀਆਂ ਚੋਣਾਂ 'ਚ Akali Dal ਬਾਦਲ ਹਾਸ਼ੀਏ ਤੇ ਚਲਾ ਗਿਆ ਸੀ, ਇਸ ਵਾਰ ਉਸ ਨੂੰ ਪੂਰੀ ਉਮੀਦ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਉਹ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਏਗਾ।